ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਆ? ਉਮੀਦ ਕਿ ਸਾਰੇ ਠੀਕ ਠਾਕ ਹੋਵੋਗੇ। ਘਰ ਦਾ ਕੰਮ ਕੁਮ ਕਰਕੇ ਤੇ ਹੁਣ ਅਸੀਂ ਸਾਗ, ਮੰਮੀ ਸਾਗ ਲੈ ਕੇ ਆਈ, ਅਸੀਂ ਸਾਗ ਬਣਾਉਂਦੇ ਹਾਂ ਅੱਜ ਤੌੜੀ 'ਚ ਚੁੱਲ੍ਹੇ ਤੇ। ਮੰਮੀ ਸਾਗ ਲੈ ਕੇ ਆਈ ਆ। ਇਹ ਹੈਗਾ ਆ ਤਮਾਕੂ ਸਰੋਂ, ਇਹਨੂੰ ਤਮਾਕੂ ਸਰੋਂ ਕਹਿੰਦੇ ਆ। ਅੱਜ ਬਣਾਵਾਂਗੇ ਇਹਦਾ ਸਾਗ, ਸਵਾਰ ਲਈਏ। ਗਾਇਸ, ਇਹਨੂੰ ਹੁਣ ਛਿੱਲ ਲਈਏ, ਛਿੱਲ ਕੇ ਫਿਰ ਇਹਨੂੰ ਧੋ ਕੇ ਤੇ ਅਸੀਂ ਫਿਰ ਪਤੀਲੀ 'ਚ ਰੱਖਾਂਗੇ ਇਹਨੂੰ ਚੁੱਲ੍ਹੇ 'ਤੇ। ਸਾਗ ਸਵਾਰ ਲਿਆ ਤੇ ਹੁਣ ਇਹਨੂੰ ਧੋ ਲਈਏ, ਧੋ ਕੇ ਫਿਰ ਇਹਨੂੰ ਰੱਖਦੇ ਆਂ। ਸਾਗ ਲਈਏ ਕੱਢ ਔਰ ਵਿੱਚੋਂ ਦੀ ਚੌਂ ਪੰਜਾਂ ਪਾਣੀਆਂ ਦੇ ਵਿੱਚੋਂ ਦੀ ਕੱਢ ਕੇ ਅਸੀਂ ਸਾਗ ਰੱਖ ਲੈਂਦੇ। ਅੱਗ ਬਾਲ ਲਈ ਆ ਤੇ ਪਹਿਲਾਂ ਰੱਖਾਂਗੇ ਆਪਾਂ ਚਾਹ, ਕਿਉਂਕਿ ਪਹਿਲਾਂ ਮੈਂ ਚਾਹ ਪੀਣੀ ਆ ਤਾਂ ਫਿਰ ਸਾਗ ਕੱਟ ਕੇ ਪਾਣੀ ਪਾਉਣਾ। ਉਸ ਤੋਂ ਬਾਅਦ ਗੁਰਲੀਨ ਦਾ ਟਾਈਮ ਹੋ ਜਾਣਾ ਸਕੂਲ ਦਾ, ਗੁਰਲੀਨ ਨੂੰ ਲੈਣ ਜਾਣਾ। ਮੈਨੂੰ ਚਾਹ ਪਸੰਦ ਆ, ਸਭ ਤੋਂ ਜ਼ਿਆਦਾ ਪਸੰਦ ਚਾਹ ਜਿਹੜੀ ਚੁੱਲ੍ਹੇ ਤੇ ਬਣਾਈ ਹੋਈ, ਉਹ ਪੀਣੀ ਪਸੰਦ ਆ। ਗੈਸ ਦੀ ਚਾਹ ਨਹੀਂ ਇੰਨੀ। ਤੇ ਹੁਣ ਕੱਟ ਲਈਏ ਅਸੀਂ ਸਾਗ ਤੇ ਚਾੜ੍ਹਦੇ ਹਾਂ ਪਤੀਲੀ 'ਚ। ਸਾਗ ਤਾਂ ਅਸੀਂ ਰੱਖਣਾ ਚੁੱਲ੍ਹੇ ਤੇ। ਅਸੀਂ ਹੁਣ ਸਾਗ ਕੱਟ ਲਈਏ। ਮੈਨੂੰ ਹੱਥ ਨਾਲ ਕੱਟਿਆ ਹੋਇਆ ਸਾਗ ਹੀ ਸੋਹਣਾ ਲੱਗਦਾ। ਇੱਕ ਵਾਰੀ ਮਸ਼ੀਨ ਨਾਲ ਕੱਟਿਆ ਸੀ, ਸਾਨੂੰ ਨਹੀਂ ਚੰਗਾ ਲੱਗਾ। ਤੇ ਅਸੀਂ ਹੁਣ ਹੱਥ ਨਾਲ ਸਾਗ ਕੱਟ ਕੇ ਪਤੀਲੀ 'ਚ ਪਾਵਾਂਗੇ। ਉਸ ਤੋਂ ਪਹਿਲਾਂ ਅਸੀਂ ਚਾਹ ਦੇਖ ਲਈਏ ਹੋ ਗਈ ਆ, ਵਿੱਚ ਪਾਈਏ ਦੁੱਧ। ਆਓ ਦੇਖੀਏ ਚਾਹ ਹੋ ਗਈ, ਚਾਹ ਹੋ ਗਈ ਆ ਤੇ ਦੁੱਧ ਪਾ ਦਈਏ ਵਿੱਚ। ਪਤੀਲੀ ਅਸੀਂ ਰੱਖ ਲਈ ਆ ਪਾਣੀ ਵਾਲੀ। ਅਸੀਂ ਇਹਨੂੰ ਚਾਹ ਨੂੰ ਲਾ ਕੇ ਤੇ ਇਹਨੂੰ ਰੱਖ ਕੇ ਸਾਗ ਵਿੱਚ ਪਾਈਏ, ਨਾਲ ਨਾਲ ਹੀ ਕੱਟੀ ਜਾਂਦੇ, ਨਾਲ ਹੀ ਪਾ ਦਿੰਦੇ ਹਾਂ। ਅਸੀਂ ਸਾਗ ਲਿਆ ਕੱਟ, ਹੁਣ ਅਸੀਂ ਪਾਵਾਂਗੇ ਪਤੀਲੀ 'ਚ। ਗਾਇਸ, ਕੌਣ ਕੌਣ ਸਾਗ ਡੰਬ ਕੇ ਪਾਉਂਦਾ ਆ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਮੈਂ ਤਾਂ ਸਾਗ ਡੰਬ ਕੇ ਪਾਉਂਦੀ ਹੁੰਦੀ ਹਾਂ। ਡੰਬ ਲਿਆ ਸਾਗ, ਹੁਣ ਆਪਾਂ ਪਾਈਏ ਵਿੱਚ। ਪਹਿਲਾਂ ਅਸੀਂ ਹਰੀ ਮਿਰਚ ਲਵਾਂਗੇ ਥੋੜ੍ਹਾ ਜਿਹਾ, ਉਸ ਤੋਂ ਬਾਅਦ ਅਸੀਂ ਪਾਵਾਂਗੇ ਸਾਗ।
ਥੋੜਾ ਹੋਰ ਸਾਗ ਕੱਟ ਕੇ ਵਿੱਚ ਪਾਵਾਂਗੇ। ਤਾਂ ਮਿਲਦੇ ਆ ਤੁਹਾਨੂੰ ਜਿੱਲੇ ਸਾਗ ਕੁੱਟਣਾ। ਗਾਇਸ, ਸਾਗ ਹੋ ਗਿਆ, ਆਪਾਂ ਲੱਗੇ ਘੋਟਣ ਹੁਣ। ਵਿੱਚ ਚੱਲਣ ਵਾਇਆ ਮਿਰਚਾਂ, ਲੂਣ, ਦੇ ਦਈਏ ਰਗੜਾ। ਬੰਦ ਕਰ ਦੋ। ਸਾਗ ਨਾਲ ਰੋਟੀ, ਹਾਂ, ਮੱਕੀ ਰੋਟੀ। ਰਵੀ ਕਿੱਦਾਂ? ਉਹਦੀ ਹੌਲੀ ਹੌਲੀ। ਰਵੀ, ਕਿੱਦਾਂ ਦੀ ਆ ਸਾਗ? ਸਾਗ ਬੜਾ ਵਧੀਆ ਬਣਿਆ ਅੱਜ। ਇੱਧਰ।
ਲੂਣ ਲੈ ਕੇ ਆ।
ਕਿਉਂ?
ਮੈਂ ਲੂਣ ਜ਼ਿਆਦਾ ਖਾਂਦਾ।
ਹਾਂ। ਗੁਰਲੀਨ, ਕਿੱਦਾਂ ਸਾਗ? ਬੈਸਟ?
ਨਹੀਂ, ਰਹਿਣ, ਸਹੀ ਆ।
ਸਹੀ ਆ।
ਗਾਇਸ, ਮਿਲਦੇ ਆ ਨੈਕਸਟ ਵਲੌਗ ਵਿੱਚ। ਸਾਗ ਬਹੁਤ ਟੇਸਟੀ ਸੀ। ਬਾਏ ਬਾਏ।